ਸਾਰੇ ਪੁਲਿਸ ਰਿਪੋਰਟ ਨਾ ਕਰਨ ਦੀ ਵਜ੍ਹਾ ਪਹਿਲਾਂ ਕੀ ਇੱਕ ਡਰ ਤੇ ਦੂਜੀ ਗੱਲ ਇਹ ਹੈ ਕਿ ਅਸੀਂ ਜੇ ਉਹ ਕਹਿੰਦੇ ਨਾ ਸ਼ਰਾਬ ਪੀਤੀ ਜਾਂ ਨਸ਼ੇ ਕਰਦੇ ਆ ਤੁਸੀਂ ਸਾਡੇ ਇਲਾਕੇ ਜਾ ਸਕਦੇ ਹੋ ਜਾਂ ਮੇਰੇ ਜੋ ਤੁਹਾਡੇ ਇਥੇ ਡੋਪ ਟੈਸਟ ਵਗੈਰਾ ਹੁੰਦੇ ਆ ਜੇ ਮੈਂ ਜ਼ਿੰਦਗੀ 'ਚ ਕਦੇ ਕੋਈ ਛੋਟਾ ਨਸ਼ਾ ਵੀ ਕੀਤਾ ਹੋਵੇ ਨਾ ਤੇ ਅਸੀਂ ਇਸ ਚੀਜ਼ ਦਾ ਹਰਿਆਣਾ ਭਰ ਲਈ ਤਿਆਰ ਹੈ ਸ਼ਰਾਬ ਦੀ ਤਾਂ ਬਿਲਕੁਲ ਹੀ ਦੂਰ ਦੀ ਗੱਲ ਹੈ ਤੇ ਫੋਰਨਰ ਰਹਿਣ ਦੇ ਬਾਵਜੂਦ ਵੀ ਇਹ ਹੀ ਪੂਰੀ ਸਿੰਪਲ ਲਾਈਫ ਜਿਵੇਂ ਆਏ ਤੇ ਜਿਹੜੇ ਸਰ ਨੇ ਟਵੀਟ ਕੀਤਾ ਆ ਉਹਨਾਂ ਨੇ ਹੋ ਸਕਦਾ ਉਹਨਾਂ ਬੰਦਿਆਂ ਦੇ ਬਿਆਨ ਲੈ ਕੇ ਟਵੀਟ ਕਰ ਦਿੱਤਾ ਹੋਵੇ ਤੇ ਸਾਡੇ ਨਾਲ ਗੱਲ ਕਰ ਲੈਂਦੇ ਸਾਡੇ ਸਾਡੇ ਤੋਂ ਵੀ ਪੁੱਛ ਲੈਂਦੇ ਜੀ ਕਿ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਹਾਡੇ ਨਾਲ ਕੀ ਵਾਪਰਿਆ ਹੂੰ ਇਹਨ ਉਹ ਜੇ ਅਹੀਂ ਕੋ ਗਲਤ ਗੱਲ ਕੀਤੀ ਉੱਥੇ ਤੱਕ ਕੋਈ ਕੋਮਾ ਦੇ ਵਿੱਚ ਨਹੀਂ ਨਾ ਹੈਗਾ ਅਹੀਂ ਤੇ ਨਹੀਂ ਨਾ ਕਹਦੇ ਸੇਰ ਚ ਰਾਡ ਮਾਰੀ ਜਾਂ ਕਿਸਦੇ ਕੋਈ ਕਿਸ ਨੂੰ ਮਾਰ ਕੇ ਸੋਟਾਏ ਜਾਂ ਹੀ ਕਿਸ ਨੂੰ ਮਾਰ ਕੇ ਭੱਜ ਜਾਏ ਮਾਰਿਆ ਤੇ ਉਹਨਾਂ ਨੇ ਸਾਨੂੰ ਗੱਲ ਕੋਈ ਕੀ ਸੀ ਕਿਤੇ ਚਪੇੜ ਤੋਂ ਕੋਈ ਗੱਲ ਹੋਈ ਸੀ ਤੁਤੋਂ ਮੈਂ ਹੋਈ ਸੀ ਬਿਲਕੁਲ ਜੀ ਗੱਲ ਸਿਰਫ ਇੱਕ ਉੱਥੇ ਜਿਹੜਾ ਉਹਨਾਂ ਦੇ ਗੈਂਗ ਬਣੇ ਨੇ ਉਈ ਇਹ ਗੱਲ ਕਹਿੰਦੇ ਹੀ ਮੇਰੇ ਬ੍ਰਦਰ ਨੂੰ ਕਿਤੇ ਚਪੇੜ ਮਾਰਾਂਗੇ ਤੈਨੂੰ ਇਹ ਪੁੱਛਿਆ ਕਿ ਯਾਰਾ ਤੂੰ ਇਹ ਮਿਸ ਮਲਵਾਰ ਕਿਉਂ ਯੂਜ਼ ਕਰ ਰਹੇ ਆ ਤੇ ਉਹਨੇ ਤੁਜੀ ਗੱਲ ਨਹੀਂ ਕੀਤੀ 100 150 ਬੰਦਾ ਇਕੱਠਾ ਕਰਕੇ ਸਾਡੇ ਤੇ ਅਟੈਕ ਕਰ ਦਿੱਤਾ ਗੱਲ ਸੁਣੀ ਹੀ ਨਹੀਂ ਸਾਡੀ ਕੋਈ ਨਾ ਹੋਰ ਕੋਈ ਹੋਇਆ ਹੀ ਨਹੀਂ ਵਿੱਚੋਂ ਪੁਲਿਸ ਵਾਲਾ ਨਾ ਆਉਂਦਾ ਤੇ ਸਾਨੂੰ ਉਹਨਾਂ ਆਉਂਦਾ ਮਾਰਦੇ ਨੇ ਹੁਣ ਤੁਸੀਂ ਕਿੰ ਮੰਨਤਰ ਹੋ ਸਾਡੀ ਕਿਸੇ ਕੋਲ ਕੋਈ ਮੰਗਣੀ ਹੈਗੀ ਅਸੀਂ ਕਿਉਂਕਿ ਮੰਗ ਕਰਕੇ ਜਾਂ ਤੇ ਹੋਏ ਨਾ ਕਿ ਸਾਨੂੰ ਬੜਾ ਕੁਝ ਇੱਥੇ ਸਾਡੇ ਸਾਡੇ ਸਾਟ ਲੱਗਣੀ ਹੀ ਤੇ ਅਸੀਂ ਉਸ ਦਿਨ ਦਾ ਇੱਥੇ ਹਸਪੀਟਲ ਦੇ ਵਿੱਚ ਆਪਣੇ ਐਡਮਿਟ ਆ ਤੇ ਅਸੀਂ ਉਹ ਦਿਨ ਦੇ ਬਿੱਲ ਪੇ ਕਰ ਰਹੇ ਆ ਤੇ ਜੇ ਇਹੋ ਚੀਜ਼ ਕਿਸੇ ਗਰੀਬ ਇਨਸਾਨ ਨਾਲ ਹੋ ਜੇ ਤੇ ਫਿਰ ਉਹ ਤੇ ਮੇਰੇ ਖਿਆਲ ਨਾਲ ਅਲਾਇਤ ਕੋਨੇ ਮਰ ਜੇ ਮਾਜਰ ਪੁਲਿਸ ਦੇ ਕੋਲ ਹਿੰਦਾਂ ਨੂੰ ਕੋਈ ਉਹਨਾਂ ਦਾ ਕੋਈ ਅਧਿਕਾਰੀ ਆ ਕੇ ਤੇ ਗਲਤ ਕੀਤੀ ਨਾ ਜੀ ਨਾ ਕੋਈ ਨਹੀਂ ਆਇਆ ਜਿਹੜਾ ਮੈਂ ਤੁਹਾਨੂੰ ਟਵੀਟ ਕੀਤਾ ਤਾਂ ਫਿਰ ਉਹਨੂੰ ਕਿਦਾ ਵੇਖ ਰਹੇ ਹੋ ਕਿ ਲੋਕ ਤੇ ਸੋਚ ਰਹੇ ਨੇ ਕਿ ਤੁਸੀਂ ਗਲਤ ਹੈਗੇ ਜਿਹੜਾ ਉਹਨਾਂ ਨੇ ਟਵੀਟ ਕਰ ਦਿੱਤਾ ਫਿਰ ਉਹ ਤੋਂ ਅਧਿਕਾਰੀਆਂ ਦੇ ਟਵੀਟ ਹੁਣ ਮੈਂ ਇੱਥੇ ਬੈਠਾ ਕਰ ਦਵਾ ਮੈਂ ਫੌਰਨ ਜਾ ਕੇ ਟਵੀਟ ਕਰ ਦਾਂਗੇ ਮਾਜਰ ਪੁਲਿਸ ਨੇ ਸਾਡੇ ਨਾਲ ਗਲਤ ਕੀਤਾ ਇਹਦਾ ਮਨ ਲਵੇਦ ਨਹੀਂ ਕਿ ਟਵੀਟ ਮੈਂ ਸਹੀ ਅਸਲ ਮੈਂ ਇਹਦੇ ਵਿੱਚ ਜਿਹੜੀ ਤਹ ਤੱਕ ਜਾਣਾ ਚਾਹੀਦਾ ਗੱਲ ਕਲੀਅਰ ਹੋਣੀ ਚਾਹੀਦੀ ਇੱਥੇ ਜਿਹੜੇ ਸਾਡੇ ਪੋਲੀਟੀਕਲ ਆਏ ਹੀ ਉਹਨਾਂ ਨੂੰ ਇਹ ਸਾਰੀ ਗੱਲ ਦੱਸੀ ਆ ਉਹਨਾਂ ਨੂੰ ਅਸੀਂ ਸਾਰੀ ਸਿਚੁਏਸ਼ਨ ਸਮਝਾਈ ਆ ਕਿ ਭਾਈ ਇੰਨਾ ਬੰਦਿਆਂ ਨੇ ਸਨ ਸਾਡੇ ਨਾਲ ਸਿਰਫ ਤੇ ਸਿਰਫ ਪੰਜਾਬੀ ਹੋਣ ਦੇ ਉੱਤੇ ਸਾਡੇ ਨਫਰਤ ਨਾਲ ਜਿਹੜਾ ਵਾ ਸਾਡੇ ਤੇ ਅਟੈਕ ਕੀਤਾ ਹੈ। ਕੰਗਣਾ ਨੂੰ ਲੈ ਕੇ ਹੋਏ ਤੈਨੂੰ ਪਤਾ ਸੀ ਕੋਈ ਬਿਲਕੁਲ ਕੰਗਣਾ ਦੇ ਨਾਂ ਲੈ ਲੈ ਕੇ ਰੌਲਾ ਪਾਉਂਦੇ ਜਿਹੜੇ ਉਹ ਬੰਦੇ ਸੀ। ਹਮ ਤੇ ਸਾਨੂੰ ਤੇ ਬਾਰੇ ਕੋਈ ਗੱਲਬਾਤ ਤਾਂ ਪਤਾ ਹੀ ਨਹੀਂ। ਹਮ ਅਸੀਂ ਤੇ ਵੈਸੇ ਹੀ ਘੁੰਮਣ ਗਏ। ਜੇ ਸਾਨੂੰ ਕੋਈ ਇਹਦੇ ਬਾਰੇ ਨੌਲੇਜ ਵੀ ਤਾਂ ਅਸੀਂ ਉੱਥੇ ਜਾਂਦੇ ਕਿਉਂ। ਉਹ ਤਾਂ ਸਾਡੀ ਤੁਹਾਨੂੰ ਪਤਾ ਨਹੀਂ ਲੈਟ ਸਦਵੀ ਜਿਵੇਂ ਚੱਜਾ। ਬਿਲਕੁਲ ਜੀ ਉਹ ਤੇ ਗੱਲ ਵੀ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਇਹ ਨਾਲ ਫੇਸ ਟੂ ਫੇਸ ਕੈਮਰੇ ਅੱਗੇ ਵੀ ਨਹੀਂ ਆਉਣਾ ਚਾਹੁੰਦੇ। ਹੂੰ। ਕਿਉਂਕਿ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦਾ ਮਤਲਬ ਦੇਰ ਤੋਂ ਉਹਦੇ ਬਹੁਤ ਜ਼ਿਆਦਾ ਸੈਮ ਗਏ ਤੇ ਹੁਣ ਅਸੀਂ ਆਪਣੀ ਅੰਬੈਸੀ ਨਾਲ ਵੀ ਜਿਹੜੀ ਉਹ ਅੱਜ ਗੱਲ ਕਰਾਂਗੇ। ਪੰਜਾਬ ਰਹੂਗੀ ਜਦੋਂ ਆਪਣੀ ਕੰਟਰੀ ਚੰਗੀ ਹੋਏ। ਨਹੀਂ ਅਜੇ ਫਿਲਹਾਲ ਅਸੀਂ ਪੰਜਾਬ ਕਿਉਂਕਿ ਅਸੀਂ ਆਪਣਾ ਇੱਥੇ ਕਾਰੋਬਾਰ ਜਿਹੜਾ ਵਾ ਸਟਾਰਟ ਕੀਤਾ ਵਾ। ਤੇ ਅਸੀਂ ਇੱਥੇ ਰਵਾਂਗੇ ਪਰ ਅਸੀਂ ਵਾਪਸ ਜਲਦੀ ਨਹੀਂ ਕਿਉਂਕਿ ਸਾਡੇ ਬੱਚੇ ਉੱਥੇ ਹੀ ਨੇ। ਉਸ ਇੱਕ ਪੁਲਸ ਵਾਲੇ ਦਾ ਜਿਗਰ ਕੀਤਾ ਜਿਹਨੇ ਤੁਹਾਨੂੰ ਉਥੇ ਬਚਾਇਆ ਸੀ ਕੀ ਸਚਾਈ ਹੈ ਬਿਲਕੁਲ ਜੀ ਉਹ ਇੱਕ ਪੁਲਸ ਵਾਲਾ ਜਿਹੜਾ ਉਹਨੇ ਸਾਡੀ ਬਹੁਤ ਹੈਲਪ ਕੀਤੀ ਹੈ ਜਿਹੜੇ ਬੰਦੇ ਨੇ ਸਾਡੀ ਹੁਣ ਹੈਲਪ ਕੀਤੀ ਹੈ ਤੇ ਅਸੀਂ ਉਹਨੂੰ ਸਹੀ ਕਹਿ ਰਹੇ ਹਾਂ ਅਸੀਂ ਉਹਨੂੰ ਕਿਉਂ ਨਹੀਂ ਗਲਤ ਕਹਿ ਰਹੇ ਜਿਹੜੇ ਬੰਦੇ ਨੇ ਸਾਨੂੰ ਚੁੱਕ ਕੇ ਹਸਪੀਟਲ ਖੜਿਆ ਵਾ ਸਾਡਾ ਸਾਡੀ ਸਾਨੂੰ ਉਥੋਂ ਇਹਨੇ ਬੰਦਿਆਂ ਦੇ ਜੰਗਲ ਜੋ ਕੱਢ ਕੇ ਸਾਨੂੰ ਭਜਾਇਆ ਤੇ ਅਸੀਂ ਉਹ ਬੰਦੇ ਨੂੰ ਗਲਤ ਨਹੀਂ ਕਹਿ ਰਹੇ ਤਲਦਾ ਕਿ ਡੀਜੀਪੀ ਨੂੰ ਸੋਚਣਾ ਚਾਹੀਦਾ ਇਸ ਮਾਚਨ ਦੀ ਡੀਜੀਪੀ ਨੂੰ ਉਸ ਬੰਦੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ ਪੁਲਿਸ ਉਸ ਪੁਲਸ ਵਾਲੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ ਤੇ ਉਹ ਬੰਦਾ ਖੁਦ ਹੀ ਉਹ ਡੀਜੀਪੀ ਸਾਹਿਬ ਨੂੰ ਸੱਚ ਦੱਸ ਦੋਗਾ ਕਹਤ ਡੀਜੀਪੀ ਸਾਹਿਬ ਨੂੰ ਉਹ ਤਾਂ ਮੋਕੇ ਦੀ ਸੀਸੀਟੀਵੀ ਕੱਢੋਣੀ ਚਾਹੀਦੀ ਹੈ ਜੋ ਕੋਈ ਲੱਗ ਬਿਲਕੁਲ ਉੱਥੇ ਜੇ ਉੱਥੇ ਕੋਈ ਕੈਮਰੇ ਲੱਗੇ ਨੇ ਤੇ ਫਿਰ ਇੱਕ ਗੱਲ ਹੋਰ ਜਿਹੜੇ ਸਾਡੇ ਕੋਲ ਵੀਡੀਓ ਮੇਰੀ ਵਾਈਫ ਨੇ ਰਿਕਾਰਡ ਕੀਤੀ ਹੈ ਤਾਂ ਪੁਲਿਸ ਨੇ ਹਾਂ ਡਿਲੀਟ ਕਰਾ ਤੋ ਕਰ ਦਿੱਤੀ ਹੈ ਆਪਣਾ ਪੁਝਾ ਕਰਦੀ ਵੀ ਪੁਲਿਸ ਮਾਚ ਬਿਲਕੁਲ ਪਰ ਅਹੀਂ ਕਹਿਨ ਲਾ ਇਹ ਹਿਮਾਚਲ ਪੰਜਾਬ ਦਾ ਇਹ ਮੁੱਦਾ ਨਹੀਂ ਬਣਾਉਣਾ ਚਾਹੁੰਦੇ ਐਵੇਂ ਨਿਆ ਫੇਰ ਉਹ ਗੱਲ ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ ਕਿ ਹਿਮਾਚਲ ਆ ਪੰਜਾਬ ਆ ਅਸੀਂ ਸਾਨੂੰ ਬੜੇ ਸਾਲ ਹੋ ਗਏ ਨੇ ਬਾਹਰ ਰਹਿੰਦਿਆਂ ਨੂੰ ਤੇ ਅਸੀਂ ਇਹੋ ਜੀ ਨਫਰਤ ਦਾ ਨਫਰਤ ਨਹੀਂ ਫੈਲਉਣਾ ਚਾਹੁੰਦੇ ਤੇ ਜਿਹੜੇ ਵੀ ਸਾਡੇ ਹਿਮਾਚਲ ਚ ਲੋਕ ਜਿਹੜੇ ਹਿਮਾਚਲ ਦੇ ਲੋਕ ਸਾਡੇ ਨਾਲ ਕੰਮ ਕਰਦੇ ਆ ਨਾ ਕੋਈ ਬੰਦਾ ਉਹਨਾਂ ਨਾਲ ਮਿਸਬੇਰ ਨਾ ਕਰੇ ਕਿਉਂਕਿ ਹਰ ਕੋ ਬੰਦਾ ਇੱਕੋ ਜਿਹਾ ਨਹੀਂ ਹੁੰਦਾ ਜੀ ਆਪਣਾ ਨਾਮ ਦੱਸ ਕੇ ਜਤਵੰਦੀ ਰਵਿੰਦਰ ਸਿੰਘ ਮਾਹੂ ਕਿਸਾਨ ਮੋਰਚੇ ਤੋਂ ਮਾਝਾ ਜ਼ੋਨ ਬਦਲ ਅੱਜ ਅਸੀਂ ਸਪੈਨਿਸ਼ ਵਰਦੀ ਮੇਰੇ ਨਾਲ ਆਏ ਹੋ ਜਿੱਕਿ ਅਸ਼ਵਾਸ਼ਨ ਆਇਆ ਗਿਆ ਬੜਾ ਅਸੀਂ ਕਿਸਾਨ ਮੋਰਚੇ ਵਾਲੋ ਸੂਤ ਕਿਸਾਨ ਮੋਰਚੇ ਵਾਲੋਂ ਰਾਜੇਵਾਲ ਸਾਹਿਬ ਗਰੁੱਪ ਵਾਲੋਂ ਕਬੀਰਪ੍ਰੀਤ ਪੰਨੂ ਸਾਹਿਬ ਵਾਲੋਂ ਅਸੀਂ ਇਹਨਾਂ ਨੂੰ ਅਸ਼ਵਾਸ਼ਨ ਦਵਾਉਂਦੇ ਆ ਕਿ ਸਾਡੀਆਂ ਜਿੱਥੇ ਬੰਦੀਆਂ ਤੁਹਾਡੇ ਨਾਲ ਆ 24 ਘੰਟੇ ਅਸੀਂ ਇਹਨਾਂ ਦੇ ਨਾਲ ਆ ਅਸੀਂ ਅੱਜ ਇਹਨਾਂ ਨੂੰ ਮਿਲ ਕੇ ਚੱਲੇ ਆ ਸਾਰਾ ਡਿਸਕਸ ਅਸੀਂ ਰਾਜੇਵਾਲ ਸਾਹਿਬ ਦੇ ਨਾਲ ਪੰਨੂ ਸਾਹਿਬ ਦੇ ਨਾਲ ਕਰਾਂਗੇ ਸਾਰਾ ਮੈਟਰ ਉਹਨਾਂ ਨੂੰ ਸਮਝਾਵਾਂਗੇ ਜੇ ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ ਇਹਨਾਂ ਵੀਰਾਂ ਨੂੰ ਸਾਡੀਆਂ ਜਥੇਬੰਦੀਆਂ ਨੇ ਇਹਦੇ ਨਾਲ ਖੜੀਆਂ ਕਿਤੇ ਧਰਨਾ ਲਾਉਣਾ ਪੈਂਦਾ ਵਾ ਕਿਤੇ ਪ੍ਰਸ਼ਾਸਨ ਦੇ ਉੱਪਰ ਕੋਈ ਵੀ ਕੰਮ ਦੀ ਲੋੜ ਆ ਅਸੀਂ ਇਹਨਾਂ ਦੇ ਨਾਲ 24 ਘੰਟੇ ਇਹਨਾਂ ਦੇ ਨਾਲ ਖੜੇ ਆ ਤੁਹਾਡੀ ਜਥੇਬੰਦੀ ਕੋਲ ਕੋਈ ਤਾਲਮੇਲ ਕੀਤਾ ਜਾਏਗਾ ਆਪਣੀ ਜਥੇਬੰਦੀਆਂ ਨਾਲ ਜੀ ਬਿਲਕੁਲ ਸਾਡੀ ਜਥੇਬੰਦੀ ਹਮਾਚਲ ਸਰਕਾਰ ਦੇ ਨਾਲ ਤਾਲਮੇਲ ਕਰੇਗੀ ਹਮਾਚਲ ਪੁਲਿਸ ਦੇ ਨਾਲ ਤਾਲਮੇਲ ਕਰੇਗੀ ਇਸ ਕੇਸ ਦੀ ਉਚਿਤ ਜਾਂਚ ਕਰਵਾਏਗੀ ਚਾਹੇ ਸਾਨੂੰ ਸਟੇਟ ਤੋਂ ਬਾਹਰ ਸਟੇਟ ਤੋਂ ਬਾਹਰ ਉਹਦੀ ਜਾਂਚ ਕਰਵਾਉਣੀ ਪਵੇ ਇਹਦੀ ਉੱਚੀ ਜਾਂਚ ਕਰਵਾਵਾਂਗੇ ਉੱਚ ਪੱਧਰੀ ਜਾਂਚ ਕਰਵਾ ਕੇ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਜਾਂ ਨਾ ਚਾਹੇ ਹਾਈ ਕੋਰਟ ਜਾਣਾ ਪਵੇ ਉੱਚ ਪੱਧਰੀ ਜਾਂਚ ਕਰਵਾ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਇੱਕ ਫਾਈਨੈਂਸ਼ੀਅਲ ਖਰਚਾ ਬਹੁਤ ਹੋ ਰਿਹਾ ਉਹਨਾਂ ਦਾ ਕਿ ਕੋਈ ਸਰਕਾਰ ਨੂੰ ਇਹ ਤੁਹਾਨੂੰ ਮਿਲ ਦੇ ਚਾਹ। ਉਹ ਅਸੀਂ ਨਾ ਧਾਲੀਆਲ ਸਾਹਿਬ ਦੇ ਨਾਲ ਗੱਲ ਕੀਤੀ ਸੀ ਇਹਨਾਂ ਨੇ ਵੀ ਕੀਤੀ ਵੈਸੇ ਵੀ ਡੀਸੀ ਸਾਹਿਬ ਜਿਹੜਾ ਖਰਚਾ ਵਾ ਉਹ ਸਰਕਾਰ ਵੱਲੋਂ ਹੋਏਗਾ। ਫਿਰ ਅਸੀਂ ਵੀ ਡੀਸੀ ਸਾਹਿਬ ਦੇ ਨਾਲ ਗੱਲ ਕਰਦੇ ਹਾਂ ਧਾਲੀਆਲ ਸਾਹਿਬ ਨੂੰ ਮੈਸੇਜ ਦੇ ਦਿੰਦੇ ਹਾਂ ਬਹੁਤ ਵਧੀਆ ਮਦਦ ਕਰ ਰਹੇ ਆ। ਉਹਨਾਂ ਨੇ ਕਿ ਜ਼ੀਰੋ ਐਫ ਆਈ ਆਰ ਵੀ ਕਰਾਈ ਆ। ਉਹਦੇ ਲਈ ਵੀ ਉਹਨਾਂ ਦਾ ਧੰਨਵਾਦ ਆ ਤੇ ਅੱਗੇ ਵੀ ਸਰਕਾਰ ਜਿਹੜਾ ਫਾਈਨੈਂਸ਼ੀਅਲ ਇਹਨਾਂ ਦੀ ਹੈਲਪ ਕਰੇਗੀ। ਅਸੀਂ ਵੀ ਇਹਨਾਂ ਦੇ ਨਾਲ ਹੀ ਸਰਕਾਰ ਕੋਲੋਂ ਅਸੀਂ ਹੈਲਪ ਕਰਵਾਵਾਂਗੇ। ਇੱਕ ਡਿਜੀਟਲ ਦਾ ਬਿਆਨ ਆ ਦੇਖੋ ਜਿਹੜਾ ਡੀਜੀਪੀ ਸਾਹਿਬ ਦਾ ਬਿਆਨ ਆ ਬੜਾ ਬੇਤੁਕਾ ਬਿਆਨ ਆ ਉਹ ਇੱਕ ਫਿਰਕੂ ਬਿਆਨ ਆ ਉਹਨਾਂ ਨੇ ਕੋਈ ਨੈਸ਼ਨਲ ਲੈਵਲ ਦਾ ਬਿਆਨ ਨਹੀਂ ਦਿੱਤਾ ਅਸੀਂ ਪੰਜਾਬੀ ਆ ਅਸੀਂ ਇੰਡੀਆ ਦਾ ਹਿੱਸਾ ਆ ਮਾ ਹਿਮਾਚਲ ਸਾਡਾ ਛੋਟਾ ਭਰਾਵਾ ਹਿਮਾਚਲ ਵੀ ਸਾਡਾ ਹਿੱਸਾ ਅਸੀਂ ਇੱਥੇ ਕੋਈ ਵੀ ਹਿਮਾਚਲ ਦਾ ਇੱਥੇ ਆਉਂਦਾ ਇਹਨਾਂ ਦੇ ਬੜੇ ਲੋਕ ਇੱਥੇ ਬਿਜ਼ਨਸ ਕਰਦੇ ਅਸੀਂ ਉਹਨਾਂ ਦਾ ਵੈਲਕਮ ਕਰਦੇ ਆ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਔਰ ਉਹਨਾਂ ਨੇ ਸਾਡੀ ਹੈਲਪ ਕਰਨ ਦੀ ਬਜਾਏ ਸਾਡੇ ਪੰਜਾਬੀਆਂ ਨੂੰ ਸਾਡੇ ਭਰਾਵਾਂ ਨੂੰ ਉਹਨਾਂ ਨੇ ਭੰਡਿਆ ਏ ਉਹਨਾਂ ਨੂੰ ਇੱਕ ਨਿਰਵੱਖ ਗੱਲ ਕਰਨੀ ਚਾਹੀਦੀ ਸੀ ਜਿਹੜੇ ਉਹ ਸਬੰਧਤ ਉੱਥੇ ਥਾਣੇ ਵਾਲੇ ਜਿਹੜੇ ਆਫੀਸਰ ਆ ਉਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ ਔਰ ਜਿਹੜੇ ਉਥੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਆ ਕੰਗਣਾ ਰੌਦ ਦੇ ਕਰਕੇ ਜਿਹੜਾ ਉਹਨਾਂ ਨੇ ਸਾਡੇ ਨਾਲ ਫਿਰਕੂ ਹਿੰਸਾ ਕੀਤੀ ਆ ਸ਼ਰਾਰਤੀ ਅਨਸਰਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ ਤੇ ਉਹਨਾਂ ਨੂੰ ਬਿਆਨ ਇਹ ਦੇਣਾ ਚਾਹੀਦਾ ਸੀ ਕਿ ਅਸੀਂ ਉਹ ਜਿਹੜੇ ਅਫਸਰ ਆ ਸਸਪੈਂਡ ਕਰਤੇ ਆ ਤੇ ਜਿਹੜੇ ਜਿਨ੍ਹਾਂ ਨੇ ਕਾਂਡ ਕੀਤਾ ਉਹਨਾਂ ਦੇ ਉੱਪਰ ਕਾਰਵਾਈ ਕਰ ਰਹੇ ਆ ਤੇ ਇਹ ਕਹਿਣਾ ਚਾਹੀਦਾ ਸੀ ਵੀ ਇੱਥੇ ਸਲਾਨੀ ਕੋਈ ਵੀ ਆਵੇ ਉਹ ਸੁਰੱਖਿਅਤ ਆ ਪੰਜਾਬੀਆਂ ਵਾਲੀ ਵੈਲਕਮ ਆ ਪਰ ਉਹਨਾਂ ਦੇ ਬਿਆਨ ਦੀ ਸਖਤ ਨਿੰਦਾ ਕਰਦੇ ਆ ਸੁੱਖੂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਐਕਸ਼ਨ ਲੈ ਕੇ ਇਮੀਗੇਟਰੀ ਇਮੀਡੀਏਟਲੀ ਐਕਸ਼ਨ ਲੈ ਕੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਓ ਤੇ ਡੀਜੀਪੀ ਦੇ ਬਿਆਨ ਦੀ ਵੀ ਨਿੰਦਾ ਕਰੋ ਤੇ ਇੱਕ ਆਪਣਾ ਸਰਕਾਰ ਬਿਆਨ ਦੇਵੇ ਖੁਦ ਸਾਨੂੰ ਦੱਸੇ ਕਿ ਉਹ ਸਾਡੇ ਨਾਲ ਆ ਕਿ ਕਿਹਦੇ ਨਾਲ ਆ ਉਹ ਸ਼ਰਾਰਤੀ ਅਨਸਰਾਂ ਦੇ ਨਾਲ ਆ ਕਿ ਸਾਡੇ ਨਾਲ ਆ